ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube Wale Farmer ਤੇ ਤੁਹਾਡਾ ਮੁੜ ਤੋਂ ਸਵਾਗਤ ਹੈ। ਜਾਣਕਾਰੀ ਦੇਣ ਜਾ ਰਹੇ ਹਾਂ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤ ਪੱਚੀ, ਛੱਬੀ ਅਤੇ ਸਤਾਈ ਨਵੰਬਰ ਤਿੰਨ ਦਿਨਾਂ ਦੇ ਵਿੱਚ ਹਾਲਾਤ ਕਿਵੇਂ ਦੇ ਹੋਣਗੇ। ਗੱਲ ਸਭ ਤੋਂ ਪਹਿਲਾਂ ਕਰਾਂਗੇ ਪੱਚੀ ਨਵੰਬਰ ਦੀ, ਤਾਂ ਪੱਚੀ ਨਵੰਬਰ ਸੈਟਲਾਈਟ ਇਮੇਜ ਦੇ ਰਾਹੀਂ ਮੌਸਮ ਸਾਨੂੰ ਕਲੀਅਰ ਦਿਖਦਾ ਹੋਇਆ ਦਿਖਾਈ ਦੇ ਰਿਹਾ ਹੈ। ਹਲਕੀ ਦਰਮਿਆਨੀ ਮੀਂਹ ਕਿਣਮਣ ਕਣੀ ਦੀ ਖਬਰਾਂ ਸਾਨੂੰ ਤੇਈ ਨਵੰਬਰ ਦੇ ਕਰੀਬ ਦੇਖਣ ਨੂੰ ਮਿਲੀਆਂ ਸੀ, ਜੋ ਕਿ ਖਾਸ ਤੌਰ ਤੇ ਅੰਮ੍ਰਿਤਸਰ ਤੋਂ ਲੈ ਕੇ ਹੁਸ਼ਿਆਰਪੁਰ ਦੇ ਇਲਾਕੇ ਵਿੱਚ ਦੇਖਣ ਨੂੰ ਮਿਲੀਆਂ, ਜਿਨ੍ਹਾਂ ਦਾ ਠੰਡ ਦੇ ਪੱਖ ਤੋਂ ਕੋਈ ਵੱਡਾ ਅਸਰ ਨਹੀਂ ਹੋਇਆ। ਹਵਾ ਦਾ ਰੁੱਖ ਪੰਜਾਬ ਦੇ ਵਿੱਚ ਪੱਛਮੀ ਰੂਪ ਤੋਂ ਹੋਣ ਦੇ ਕਾਰਨ ਮੌਸਮ ਕਲੀਅਰ ਜਾਪਦਾ ਹੈ। ਧੁੰਦ ਨਾ ਮਾਤਰ ਦੇ ਬਰਾਬਰ ਹੈ, ਧੁੱਪ ਚੰਗੀ ਲਿਸ਼ਕ ਰਹੀ ਹੈ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਧੁੱਪ, ਧੁੰਦ, ਮੀਂਹ ਦੇ ਹਾਲਾਤ ਕਿਵੇਂ ਦੇ ਸੀ। ਫਿਲਹਾਲ ਧੁੱਪ ਨਿਕਲ ਰਹੀ ਹੈ ਜਾਂ ਨਹੀਂ, ਧੁੰਦ ਹੈ ਜਾਂ ਨਹੀਂ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ, ਤੁਸੀਂ ਖੇਤੀਬਾੜੀ ਧੰਦੇ ਵਿੱਚ ਉਸ ਨੂੰ ਲੈ ਕੇ ਲਾਹੇਵੰਦ ਹੋ ਸਕੋ। ਇਸ ਤੋਂ ਇਲਾਵਾ ਅੱਜ ਪੱਚੀ ਨਵੰਬਰ ਨੂੰ ਗੱਲ ਕੀਤੀ ਜਾਵੇ ਤਾਂ ਤਾਪਮਾਨ ਜਿਹੜੇ ਨੇ ਉਹ ਚੌਵੀ ਪੱਚੀ ਡਿਗਰੀ ਤੱਕ ਜਾਣ ਦੀ ਉਮੀਦ ਹੈ। ਦਿਨ ਦੇ ਵੇਲੇ ਛੱਬੀ ਡਿਗਰੀ ਤੱਕ ਵੀ ਜਾ ਸਕਦੇ ਨੇ, ਕਿਉਂਕਿ ਚੰਗੀ ਧੁੱਪ ਲੱਗਣ ਦੀ ਪੂਰੇ ਪੂਰੇ ਚਾਂਸ ਬਣੇ ਹੋਏ ਨੇ, ਜੋ ਕਿ ਕਿਸਾਨਾਂ ਲਈ ਚੰਗੀ ਗੱਲ ਹੈ। ਇਸ ਸਮੇਂ ਕਣਕ ਦੀ ਬਿਜਾਈ ਦਾ ਸਮਾਂ ਆਖਰੀ ਪੜਾਅ ਤੇ ਚੱਲ ਰਿਹਾ ਹੈ। ਪੰਜਾਬ ਦੇ ਬਹੁਤੇ ਹਿੱਸੇ ਵਿੱਚ ਇਸ ਟਾਈਮ ਕਣਕ ਦੀ ਦਸ ਪਰਸੈਂਟ ਬਿਜਾਈ ਦਾ ਰਹਿ ਰਿਹਾ ਹੈ ਸਮਾਂ, ਤੇ ਬਾਕੀ ਕਣਕ ਦੀ ਬਿਜਾਈ ਹੋ ਚੁੱਕੀ ਹੈ। ਕਣਕ ਦੀ ਬਿਜਾਈ ਤੋਂ ਇਲਾਵਾ ਕਿਸਾਨ ਵੀਰ ਖਾਦ ਲਗਾ ਰਹੇ ਨੇ, ਨਾਲ ਦੀ ਨਾਲ ਸਪਰੇਹਾਂ ਕਰ ਰਹੇ ਨੇ, ਜੋ ਕਿ ਚੰਗਾ ਸਮਾਂ ਮੰਨਿਆ ਜਾ ਰਿਹਾ ਇਸ ਟਾਈਮ। ਮੀਂਹ ਤੋਂ ਰਹਿਤ ਹੈ ਤੇ ਕਿਸਾਨਾਂ ਲਈ ਕਿਸੇ ਤਰੀਕੇ ਦੀ ਦਿੱਕਤ ਪਰੇਸ਼ਾਨੀ ਆਉਂਦੀ ਦਿਖਾਈ ਨਹੀਂ ਦੇ ਰਹੀ। ਛੱਬੀ ਤਰੀਕ ਨੂੰ ਵੀ ਇਸੇ ਤਰੀਕੇ ਦਾ ਮਾਹੌਲ ਬਣਿਆ ਰਹੇਗਾ, ਤੇਜ਼ ਧੁੱਪ ਲੱਗੇਗੀ, ਤਾਪਮਾਨ ਪੱਚੀ ਡਿਗਰੀ ਤੱਕ ਜਾਣ ਦੀ ਉਮੀਦ ਹੈ ਦੁਪਹਿਰ ਦੇ ਵੇਲੇ, ਤੇ ਰਾਤ ਦੇ ਤਾਪਮਾਨ ਤੇਰਾਂ ਚੌਦਾਂ ਡਿਗਰੀ ਤੱਕ ਜਾਣ ਦੀ ਉਮੀਦ ਹੈ। ਪਰ ਸਤਾਈ ਤਰੀਕ ਤੋਂ ਗੱਲ ਕੀਤੀ ਜਾਵੇ ਦੁਬਾਰਾ ਤੋਂ ਸੰਘਣੀ ਧੁੰਦ ਦੇ ਹਾਲਾਤ ਆਉਂਦੇ ਤਿੰਨ ਚਾਰ ਦਿਨਾਂ ਤੱਕ ਬਣ ਸਕਦੇ ਨੇ। ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਕਿ ਸੰਘਣੀ ਧੁੰਦ ਸਤਾਈ ਤਰੀਕ ਤੋਂ ਹੋ ਸਕਦੀ ਹੈ, ਪਰ ਜਿਹਦੇ ਬਾਰੇ ਹਜੇ ਚੰਗੀ ਤਰ੍ਹਾਂ ਪੁਸ਼ਟੀ ਨਹੀਂ ਕੀਤੀ ਗਈ। ਸਤਾਈ, ਅਠਾਈ, ਉਨੱਤੀ, ਤੀਹ ਇਹ ਚਾਰ ਦਿਨ ਨੇ ਜਿਨ੍ਹਾਂ ਦੇ ਵਿੱਚ ਸੰਘਣੀ ਧੁੰਦ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਪਰ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਸਾਨੂੰ ਆਖਰੀ ਦਿਨਾਂ ਵਿੱਚ ਹਲਕੇ ਦਰਮਿਆਨੀ ਬੱਦਲੀ ਸਿਸਟਮ ਪਹਾੜੀ ਖੇਤਰਾਂ ਤੋਂ ਆਉਂਦੇ ਦਿਖਾਈ ਦੇਣਗੇ ਅਤੇ ਥੋੜ੍ਹੀ ਬਹੁਤੇ ਵੈਸਟਰਨ ਡਿਸਟਰਬੈਂਸ ਵੀ ਦਿਖਾਈ ਦੇ ਰਹੀ ਹੈ, ਜੋ ਕਿ ਅਠਾਈ ਤਰੀਕ ਤੋਂ ਬਾਅਦ ਪੰਜਾਬ ਵੱਲ ਕੂਚ ਕਰ ਸਕਦੀ ਹੈ, ਪਰ ਜਿਹਦੇ ਬਾਰੇ ਹਜੇ ਚੰਗੀ ਤਰ੍ਹਾਂ ਕੋਈ ਪੁਸ਼ਟੀ ਹਜੇ ਮਿਲ ਨਹੀਂ ਮਿਲੀ। ਜਿੱਦਾਂ ਹੀ ਕੋਈ ਪੁਸ਼ਟੀ ਮਿਲਦੀ ਹੈ ਤੁਹਾਡੇ ਤੱਕ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube Wale Farmer ਤੇ। ਮੌਸਮ ਦੀ ਲਗਾਤਾਰ ਜਾਣਕਾਰੀ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ, ਧੰਨਵਾਦ ਇੰਨਾ ਸਾਰਾ ਪਿਆਰ ਦੇਣ ਲਈ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਨ ਦੇ ਲਈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਵਧਾਉਣ ਲਈ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਅਗਲੀ ਜਾਣਕਾਰੀ ਲੈ ਕੇ।